ਅੱਜ ਜਿਹੜੀ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਸਾਡੀ ਰੱਖੀ ਗਈ ਹੈ ਇੱਥੇ ਇਹ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਣਾ ਅਤੇ ਮੋਗਾ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੀਆਂ ਰੈਡੀਆਂ ਹੋ ਰਹੀਆਂ ਨੇ ਉਹਨਾਂ ਦੀ ਤਿਆਰੀ ਦੇ ਸਬੰਧ ਵਿੱਚ ਹੋਰ ਜਿਹੜੀਆਂ ਪੱਖ ਦੀਆਂ ਮੰਗਾਂ ਨੇ ਉਹਨਾਂ ਨੂੰ ਲੈ ਕੇ ਅੱਜ ਕੀਤੀ ਜਾ ਰਹੀ ਹੈ ਅੱਜ ਦੇ ਪ੍ਰਧਾਨਗੀ ਮੰਡਲ ਦੇ ਵਿੱਚ ਸਾਥੀ ਜਗਵਿੰਦਰ ਸਿੰਘ ਜੀ ਉਗਰਾਹਾ ਤੇ ਰੁਲਦੂ ਸਿੰਘ ਜੀ ਮਾਨਸਾ ਹਰਦੇਵ ਸਿੰਘ ਜੀ ਰਾਇਆਂ ਵਾਲਾ ਹਾਂ ਸੁਖਦੇਵ ਸਿੰਘ ਜੀ ਰਾਇਆਂ ਵਾਲਾ ਬਲਦੇਵ ਸਿੰਘ ਦਿਹਾਲਗੜ੍ਹ ਚਾਰਜ ਸਾਥੀਆਂ ਦੀ ਪ੍ਰਧਾਨਗੀ ਸੇਠ ਅੱਜ ਦੀ ਜਿਹੜੀ ਮੀਟਿੰਗ ਹੋਈ ਹੈ ਜਿਹੜੇ ਨਿਰਣੇ ਲਏ ਨੇ ਉਹਨਾਂ ਦੇ ਵਿੱਚ ਸਭ ਤੋਂ ਪਹਿਲਾਂ ਮੈਂ ਬੇਨਤੀ ਕਰੂੰਗਾ ਕਿ ਉਗਰਾਹ ਸਾਹਿਬ ਆਪਣੀ ਗੱਲ ਰੱਖਣ ਇੱਕ ਮਿੰਟ ਜੀ ਸਰ ਮੈਂ ਤੁਹਾਡਾ ਸ਼ੁਕਰਗੁਜ਼ਾਰ ਹਾਂ ਵੀ ਤੁਸੀਂ ਵੱਡੀ ਗਿਣਤੀ ਦੇ ਵਿੱਚ ਸਾਡੀ ਗੱਲ ਸੁਣਨਾ ਆਏ ਹੋ ਅਸੀਂ ਅੱਜ ਪੰਜਾਬ ਦੀਆਂ ਸੰਯੁਕਤ ਮੋਰਚਾਂ ਨਾਲ ਸੰਬੰਧ ਜਥੇਬੰਦੀਆਂ ਨੇ ਦੋ ਪ੍ਰੋਗਰਾਮ ਦਿੱਤੇ ਆ ਸੰਯੁਕਤ ਮੋਰਚਾ ਆਲ ਇੰਡੀਆ ਦੇ ਦਿਸ਼ਾ ਨਿਰਦੇਸ਼ ਤੇ ਇੱਕ ਤਹਾਣੇ ਦੇ ਵਿੱਚ 4 ਤਰੀਕ ਨੂੰ ਜਨਿਕਲ ਨੂੰ ਮਹਾਪੰਚਾਇਤ ਕਰ ਰਹੇ ਹਾਂ ਦੂਜੀ ਅਸੀਂ ਮੋਗੇ ਦੇ ਵਿੱਚ ਇੱਕ ਮਹਾਪੰਚਾਇਤ ਕਰ ਰਹੇ ਹਾਂ ਬਹੁਤ ਵੱਡੀ ਇਹ ਦੋਨੇ ਮਹਾਪੰਚਾਇਤਾਂ ਜਿਹੜਾ ਇੱਕ ਨਵਾਂ ਡਰਾਫਟ ਭੇਜਿਆ ਕੇਂਦਰ ਨੇ ਸਟੇਟਾਂ ਨੂੰ 25 ਨਵੰਬਰ ਨੂੰ ਉਹਨੂੰ ਰੱਦ ਕਰਾਉਣ ਦੀ ਖਾਤਰ ਕਿਉਂਕਿ ਉਹ ਉਹੀ ਹੈ ਜਿਹੜੇ ਪਹਿਲਾਂ ਕਾਲੇ ਕਾਨੂੰਨ ਆਏ ਸੀ ਦੂਜੇ ਉਹ ਟੇਡੇ ਢੰਗ ਨਾਲ ਉਹ ਸਟੇਟਾਂ ਰਾਹੀਂ ਸਰਕਾਰ ਉਹਨੂੰ ਲਾਗੂ ਕਰਾਉਣ ਵਾਸਤੇ ਤਾ ਹੂ ਐ ਉਹਨੂੰ ਰੱਦ ਕਰਾਉਣ ਦੀ ਖਾਤਰ ਅਸੀਂ ਇਹ ਪ੍ਰੋਗਰਾਮ ਦਿੱਤੇ। ਦੂਜਾ ਇਹ ਹੈ ਵੀ ਜਿਹੜਾ ਖਨੌਰੀ ਤੇ ਸੰਭੂ ਬਾਰਡਰ ਤੇ ਕਿਸਾਨ ਬੈਠੇ ਨੇ ਉਹਨਾਂ ਨੂੰ ਤੇ ਅਥਰੂ ਗੈਸ ਦੇ ਗੋਲੇ ਮਾਰੇ ਨੇ ਉਹਨਾਂ ਨੂੰ ਅੱਗੇ ਵਧਣ ਤੋਂ ਰੋਕਿਆ ਦਿੱਲੀ ਜਾਣ ਤੋਂ ਉਹਨਾਂ ਦੇ ਜਮਹੂਰੀ ਹੱਕ ਨੂੰ ਕੁੱਝ ਲਿਆ। ਉਹ ਅਸੀਂ ਸਰਪੰਚ ਸਰਕਾਰ ਤੇ ਰਾਜ ਸਰਕਾਰ ਦੀ ਨਿੰਦਾ ਕਰਦੇ ਆ। ਤੀਜਾ ਜਿਹੜਾ ਖਨੌਰੀ ਬਾਰਡਰ ਤੇ ਡੱਲੇਵਾਲ ਸਾਹਿਬ ਮਰਨਵਰ ਤੇ ਬੈਠੇ ਨੇ ਉਹਨਾਂ ਦਾ ਅੱਜ ਮੇਰੇ ਖਾਲ ਵਿੱਚ 38 49ਵਾਂ ਦਿਨ ਹੈ ਤੇ ਉਹਨੂੰ ਸਰਕਾਰ ਉਹਦੀ ਗੱਲ ਨਹੀਂ ਸੁਣ ਰਹੀ ਉਹਨਾਂ ਦੀ ਮੰਗਾਂ ਵੱਲ ਕੋਈ ਧਿਆਨ ਨਹੀਂ ਦੇ ਰਹੀ ਤੇ ਸੁਪਰੀਮ ਕੋਰਟ ਨੂੰ ਮੂਹਰੇ ਲਾਇਆ ਹੋਇਆ ਹੈ ਸੁਪਰੀਮ ਕੋਰਟ ਕੇਂਦਰ ਸਰਕਾਰ ਦਾ ਜੋ ਰੋਲ ਸੀ ਉਹ ਕਰ ਰਿਹਾ ਹੈ ਉਹ ਕੇਂਦਰ ਸਰਕਾਰ ਨੂੰ ਨਹੀਂ ਇਸ਼ਾਰਾ ਕਰ ਰਿਹਾ ਵੀ ਤੁਸੀਂ ਇਹਨਾਂ ਦੀਆਂ ਗੱਲਾਂ ਸੁਣੋ ਤੇ ਸਟੇਟ ਨੇ ਦਬਾਅ ਦੇ ਰਿਹਾ ਹੈ ਪੰਜਾਬ ਗਵਰਨਮੈਂਟ ਤੇ ਵੀ ਤੁਸੀਂ ਐ ਕਰੋ ਤੁਸੀਂ ਐ ਕਰੋ ਜਿਵੇਂ ਨਾ ਹਰਿਆਣਾ ਸਰਕਾਰ ਨੂੰ ਨਾ ਹੀ ਕੇਂਦਰ ਸਰਕਾਰ ਨੂੰ ਸਕੂਟੇ ਕਹਿ ਸਕਦੇ ਆ ਵੀ ਤੁਸੀਂ ਇਹਨਾਂ ਦੀ ਮੰਗਾਂ ਕਿਉਂ ਨਹੀਂ ਮੰਨਦੇ ਭਾਈ ਗਰੰਟੀ ਕਾਨੂੰਨ ਦੀ ਗੱਲ ਕਿਉਂ ਨਹੀਂ ਕਰਦੇ ਤੁਸੀਂ ਜਦ ਤੁਸੀਂ ਇਹਨਾਂ ਦੀ ਜੇ ਮੀਟਿੰਗ ਕਰਦੇ ਨੇ ਉਹ ਮੀਟਿੰਗ ਦੀ ਗੱਲ ਕਰਦੇ ਨੇ ਤਾਂ ਮੀਟਿੰਗ ਗੱਲ ਕਰਨ ਵਾਸਤੇ ਕੇਂਦਰ ਨੂੰ ਕੀ ਸਮੱਸਿਆ ਹੈ ਜਣੀ ਇਹ ਹੈ ਗੈਰ ਜ਼ਿੰਮੇਵਾਰੀ ਜਿਹੜੀ ਕਾਰਵਾਈ ਹੋ ਰਹੀ ਹੈ ਕੇਂਦਰ ਸਰਕਾਰ ਬਿਲਕੁਲ ਚੁੱਪਾ ਤੇ ਉਹਦੀ ਜਗ੍ਹਾ ਤੇ ਸੁਪਰੀਮ ਕੋਰਟ ਬੋਲ ਰਿਹਾ ਅਸੀਂ ਇਹਨਾਂ ਗੱਲਾਂ ਨੂੰ ਲੈ ਕੇ ਦੋ ਪ੍ਰੋਗਰਾਮ ਕਰ ਰਹੇ ਹਾਂ ਤੇ ਅਗਲੇ ਅਸੀਂ ਉਸ ਤੋਂ ਬਾਅਦ ਇਹਨਾਂ ਦੇ ਵਿੱਚ ਦੇਖਾਂਗੇ ਹਾਲਾਤਾਂ ਮੁਤਾਬਕ ਫੈਸਲਾ ਲੈਣ ਦੀ ਸੋਚ ਰਹੇ ਹਾਂ ਅਸੀਂ ਅਗਲੀ ਮੀਟਿੰਗ ਅਸੀਂ ਫਿਰ ਸੋਚ ਕੇ ਐਲਾਨ ਕਰਾਂਗੇ ਤੇ ਇਹਨਾਂ ਤੇ ਅਸੀਂ ਲੜਾਈ ਬੈਠਕ ਦੇ ਨਾਮ ਦੀ ਨਹੀਂ ਸਾਨੂੰ ਸਾਰਿਆਂ ਨੂੰ ਬੋਲਣ ਹਾਂ ਇੱਕ ਮਿੰਟ ਸਾਰਿਆਂ ਬੋਲ ਬਾਅਦ ਸੋ ਕੁਸਚਨ ਬਾਅਦ ਹੀ ਕਰਨੇ ਹਾਂ ਸਾਰੇ ਚੱਲੋ ਦੋ ਵੱਡੇ ਪ੍ਰੋਗਰਾਮ ਅਸੀਂ ਕਰ ਰਹੇ ਹਾਂਗੇ ਇੱਕ ਤਰ੍ਹਾਂ ਸਮਝ ਲਓ ਜਿਹੜਾ ਅਧੂਲਨ ਚੱਲ ਰਿਹਾ ਹੈ ਉਹਦੀ ਹਮਾਇਤੀ ਹੈ ਚਾਹੇ ਅਸੀਂ ਪੰਜਾਬ ਚ ਵੱਡੇ ਇਕੱਠ ਕਰ ਰਹੇ ਹਾਂ ਚਾ ਲੜ ਰਹੇ ਹਾਂ ਅਸੀਂ ਦੋਸ਼ੀ ਸਮਝਦੇ ਹਾਂ ਹਰਿਆਣਾ ਸਰਕਾਰ ਨੂੰ ਤੇ ਸੈਂਟਰ ਸਰਕਾਰ ਨੂੰ ਉਹ ਮਤਲਬ ਉਧਰ ਸਾਡੀਆਂ ਕੋਟਰਾਂ ਵੀ ਉਧਰ ਮੂੰਹ ਨਹੀਂ ਕਰਦੀਆਂ ਉਹ ਕੱਲਾ ਪੰਜਾਬ ਸਰਕਾਰ ਕੰਨੀ ਮੂੰਹ ਰੱਖਦੀ ਐ ਅਸੀਂ ਕਹਿੰਨੇ ਆਂ ਉਹ ਸੈਂਟਰ ਤੇ ਦਬਾਅ ਪਾਉਣ ਸੈਂਟਰ ਉਸ ਕਿਸਾਨਾਂ ਦੀ ਗਰਸੋਂ ਐ ਇੱਕ ਡੱਲੇ ਵਾਲਾ ਸਾਹਿਬ ਨੇ ਬਹੁਤ ਵਧੀਆ ਵੱਡੀ ਗੱਲ ਕਹੀ ਐ ਉਹ ਕਹਿੰਦਾ ਵੀ ਜੇ ਸਰਕਾਰ ਸਾਡੇ ਨਾਲ ਸੈਂਟਰ ਗੱਲਬਾਤ ਸ਼ੁਰੂ ਕਰ ਲੇ ਤਾਂ ਮੈਂ ਮੈਡੀਕਲ ਲੈ ਸਕਦਾ ਇਹ ਆਈ ਆ ਸਾਰੇ ਬਸ ਤੇ ਸਰਕਾਰ ਮਤਲਬ ਉਹਦੇ ਨਾਲ ਗੱਲਬਾਤ ਸਰਕਾਰ ਦਾ ਕੀ ਭਾਰ ਲੱਗਦਾ ਗੱਲਬਾਤ ਤੇ ਸੱਦੇ ਸੈਂਟਰ ਸਰਕਾਰ ਤੇ ਸਾਡਾ ਸਾਥੀ ਮੈਡੀਕਲ ਲਵੇ ਉਦੀ ਜਾਨ ਬਚੇ ਅਸੀਂ ਸਾਰਾ ਮੋਰਚਾ ਸਾਡਾ ਪੂਰਾ ਚਿੰਤਾ ਦੇ ਵਿੱਚ ਵੀ ਡੱਲਿਆਂ ਦਾ ਕੋਈ ਨੁਕਸਾਨ ਨਹੀਂ ਹੋਣਾ ਚਾਹੀਦਾ ਸੈਂਟਰ ਸਰਕਾਰ ਨੂੰ ਉਹਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ ਇਹ ਤੇ ਸਾਡਾ ਸਾਰਾ ਜੋਰ ਲੱਗਿਆ ਅਗਲੀ ਗੱਲ ਅਗਲੀ ਗੱਲ ਪੰਜਾਬ ਸਰਕਾਰ ਨਹਿਰਾ ਪੱਕੀਆਂ ਕਰ ਰਹੀ ਹੈ ਥੱਲੇ ਜੇ ਨਹਿਰਾ ਪੱਕੀਆਂ ਹੋ ਗਈਆਂ ਧਰਤੀ ਦੇ ਵਿੱਚ ਪਾਣੀ ਨਹੀਂ ਜਾਣਾ ਥੱਲਾ ਪਾਣੀ ਹੋਰ ਥੱਲੇ ਥੱਲੇ ਜਾਣਾ ਉਹਦੀ ਅਸੀਂ ਨਿਕੇਦੀ ਕਰਦੇ ਆ ਕੋਈ ਨਹਿਰਾ ਪੱਕੀਆਂ ਕਰਨ ਦੀ ਲੋੜ ਨਹੀਂ ਨਾ ਨਾ ਲਾਮਾਂ ਤੋਂ ਨਾ ਕਿਤੋਂ ਹੋਰ ਉਹ ਕੱਚੀਆਂ ਚੱਲਣੀਆਂ ਚਾਹੀਦੀਆਂ ਜੇ ਕੱਚੀਆਂ ਨਹਿਰਾ ਚੱਲਣਗੀਆਂ ਜਿਹੜੇ ਬੋਰ ਸਾਡੇ ਦੇ ਲਵੇ ਲੱਗੇ ਹੁੰਦੇ ਨੇ ਤਾਂ ਉਹਦਾ ਸਾਡਾ ਪਾਣੀ ਵਧੀਆ ਹੁੰਦਾ ਤੇ ਜੇ ਪੱਕੇ ਹੋ ਕੇ ਮੁੜਕੇ ਪਾਣੀ ਲੱਗਣੀ ਉਹਦੀ ਨਿਕੇਦੀ ਕਰਨੀ ਹੁੰਦੀ ਸਾਥੀਓ ਕੇਂਦਰ ਸਰਕਾਰ ਤੋਂ ਅਸੀਂ ਰੱਦ ਕਰਾ ਕੇ ਆਏ ਸਾਂ ਉਹਨੂੰ ਟੇਡੇ ਢੰਗ ਨਾਲ ਸਟੇਟਾਂ ਦੇ ਭਾ ਕੇ ਜਿਹੜੀ ਕੇਂਦਰ ਸਰਕਾਰ ਦਬਾਅ ਬਣਾ ਰਹੀ ਆ ਉਹ ਜਿਹੜੀ ਸਟੇਟਾਂ ਨੂੰ ਅਸੀਂ ਇਹ ਅਪੀਲ ਕਰਦੇ ਆਂ ਕਿ ਇਹ ਕਾਨੂੰਨ ਰੱਦ ਕਰਕੇ ਤੇ ਕੇਂਦਰ ਸਰਕਾਰ ਨੂੰ ਕੋਲਾਇਆ ਜਾਵੇ ਤੇ ਜਿਹੜੀ ਖੇਤੀ ਨੀਤੀ ਆ ਉਹ ਕਿਸਾਨਾਂ ਦੇ ਹੱਕ ਵਿੱਚ ਤਿਆਰ ਕੀਤੀ ਜਾਵੇ ਕਿਉਂਕਿ ਖੇਤੀ ਜਿਹੜੀ ਆ ਇਹ ਇੱਕ ਅਰਥਚਾਰਾ ਇੱਕ ਜਿਹੜਾ ਚੱਲਦਾ ਕਿਉਂਕਿ ਜੇ ਕਿ ਖੇਤੀ ਦਾ ਕਾਨੂੰਨ ਗਲਤ ਬਣੂਗਾ ਤੇ ਇਹ ਕਿਸਾਨ ਜਿਹੜੇ ਆ ਬਹੁਤ ਨਦ ਭਾਗੀ ਜਾਣਗੇ ਇਸ ਕਰਕੇ ਸੰਘਰਸ਼ ਵਧੇ ਕਰਨੇ ਪੈਣਗੇ ਤੇ ਇਸ ਨਾਲ ਜਿਹੜਾ ਖੇਤੀ ਕਾਨੂੰਨ ਹੈ ਇਹਨੂੰ ਰੱਦ ਕੀਤਾ ਜਾਵੇ ਸਰਿਕਾ ਇਹ ਮੀਡੀਆ ਕਰਮੀਆਂ ਦਾ ਜਿਹਨੇ ਵੱਡੀ ਗਿਣਤੀ ਵਿੱਚ ਤੁਸੀਂ ਆਇਆ ਹੋ ਇਸ ਲਈ ਸੁਜਗਤ ਨੂੰ ਕਿਸਾਨ ਮੋਰਚੇ ਦੀ ਪ੍ਰੀਜੀਡੀਅਮ ਵੱਲੋਂ ਤੁਹਾਡਾ ਬਹੁਤ ਜੀ ਆਇਆਂ ਧੰਨਵਾਦ ਅ ਮੈਂ ਤੋਂ ਪਹਿਲਾਂ ਸਾਥੀ ਲੋਗਰਾਹਾ ਜੀ ਨੇ ਗੱਲ ਕੀਤੀ ਹੈ ਕਿ ਅਸੀਂ ਜਿਹੜੀਆਂ ਦੋ ਮਹਾਪੰਚਾਇਤਾਂ ਕਰ ਰਹੇ ਹਾਂ ਤੁਹਾਣੇ ਦੇ ਵਿੱਚ ਉਹ ਪੂਰਾ ਜੋਰ ਸ਼ੋਰ ਨਾਲ ਕਰ ਰਹੇ ਹਾਂ ਉਹਦੀ ਤਿਆਰੀ ਦੇ ਸਬੰਧ ਵਿੱਚ ਅੱਜ ਦੀ ਮੀਟਿੰਗ ਰੱਖੀ ਹੈ ਤੁਹਾਣਾ ਰੈਲੀ ਦੇ ਵਿੱਚ ਮਾਲਵੇ ਦੇ ਕੁਝ ਜ਼ਿਲ੍ਹਿਆਂ ਦੇ ਹਿੱਸੇ ਦੇ ਲੋਕ ਸਾਡੇ ਸ਼ਾਮਲ ਹੋਣਗੇ ਬਾਕੀ ਹਰਿਆਣੇ ਦੇ ਸਾਥੀ ਔਰ ਜਿਹੜੀ ਮੋਗਾ ਦੇ ਵਿੱਚ ਹੋ ਰਹੀ ਹੈ ਸਮੁੱਚੇ ਪੰਜਾਬ ਦੇ ਤੋਂ ਹੋ ਰਹੀ ਹੈ ਐਂਗਲ ਤੋਂ ਇੱਥੇ ਬੜੀ ਤਿਆਰੀ ਹੈ ਜਿਹੜੀ ਜੋਰ ਸ਼ੋਰ ਨਾਲ ਚੱਲ ਰਹੀ ਹੈ 6 ਤਰੀਕ ਨੂੰ ਪਰਬੰਧਕੀ ਕਮੇਟੀ ਤੇ ਪ੍ਰੈਸ ਕਮੇਟੀ ਦੀ ਮੋਗਾ ਦੇ ਵਿੱਚ ਅਸੀਂ ਹੰਗਾਮੀ ਮੀਟਿੰਗ ਸੱਦ ਲਈ ਹੈ ਤੇ ਇਹਦੇ ਕਿਉਂ ਕੀਤੀਆਂ ਜਾ ਰਹੀਆਂ ਨੇ ਉਹ ਜਿਹੜਾ ਕੁਝ ਦੱਸਿਆ ਜਗਜੀਤ ਸਿੰਘ ਡੱਲੇਵਾਲ ਜੀ ਦਾ ਜਿਹੜਾ ਮਰਨ ਵਰਤ ਨੂੰ ਲੈ ਕੇ ਸਰਕਾਰ ਨੇ ਆਪਣੇ ਆਪ ਨੂੰ ਪਾਸਾ ਬਟਿਆ ਹੋਇਆ ਕੇਂਦਰ ਨੇ ਔਰ ਹਰਿਆਣਾ ਵੀ ਇੱਕ ਤਰ੍ਹਾਂ ਬੜੀ ਕੀਤਾ ਇਹਦੇ ਵਿੱਚ ਜਿਹੜਾ ਸਾਡਾ ਸਮਾਨਯੋਗ ਸੁਪਰੀਮ ਕੋਰਟ ਹੈ ਉਹ ਜਿਹੜਾ ਰੋਲ ਨਿਭਾ ਰਿਹਾ ਹੈ ਕੇਂਦਰ ਸਰਕਾਰ ਦਾ ਉਹਨਾਂ ਨੂੰ ਡਾਇਰੈਕਸ਼ਨ ਕਰਨੀ ਚਾਹੀਦੀ ਹੈ ਕੇਂਦਰ ਸਰਕਾਰ ਨੂੰ ਜਿਵੇਂ ਕਿ ਮੰਨਿਆ ਕੇਂਦਰੀ ਖੇਤੀ ਮੰਤਰੀ ਸ਼ਿਵਰਾਜ ਚੋਹਾਨ ਨੇ ਵੀ ਕਿ ਕਿਸਾਨਾਂ ਦੀ ਗੱਲ ਸੁਣੀ ਜਾਣੀ ਚਾਹੀਦੀ ਹੈ ਇਸ ਲਈ ਉਹਨਾਂ ਨੂੰ ਡਾਇਰੈਕਸ਼ਨ ਜਿਹੜਾ ਹੈ ਕੇਂਦਰ ਸਰਕਾਰ ਨੂੰ ਕੰਡਣੀ ਚਾਹੀਦੀ ਹੈ ਕਿ ਕਿਸਾਨਾਂ ਦੀਆਂ ਮੰਗਾਂ ਉੱਤੇ ਡੱਲੇਵਾਲ ਸਾਹਿਬ ਨਾਲ ਗੱਲ ਕਰੇ ਤੇ ਉਹਨਾਂ ਦਾ ਜਿਹੜਾ ਅਨੁਸ਼ਣ ਹੈ ਤਾਂ ਕਿ ਉਹਨਾਂ ਦੀ ਜਾਨ ਹੈ ਜਿਹੜੀ ਉਹ ਬਚਾਈ ਜਾ ਸਕੇ ਔਰ ਜੜੀਆਂ ਦੂਸਰੀਆਂ ਰਹਿੰਦੀਆਂ ਅੰਦੋਲਨ ਵੇਲੇ ਦੀਆਂ ਰਹਿੰਦੀਆਂ ਮੰਗਾਂ ਨੇ ਉਹ ਪੂਰੀਆਂ ਕੀਤੀਆਂ ਜਾਣ ਕਰਜ਼ਾ ਮਾਫੀ ਦੀ ਮੰਗ ਹੈ ਉਹਨੂੰ ਉਹਨੂੰ ਵੀ ਵਿਚਾਰਿਆ ਜਾਵੇ ਉਹਦੇ ਤੇ ਕੋਈ ਫੈਸਲਾ ਜਿਹੜਾ ਕੇਂਦਰ ਸਰਕਾਰ ਤੇ ਰਾਜ ਸਰਕਾਰਾਂ ਰਲ ਕੇ ਲੈਣ ਇਹ ਸਾਡੀਆਂ ਮੰਗਾਂ ਨੇ ਔਰ ਲਖੀਮਪੁਰ ਖੀਰੀ ਦਾ ਜਿਹੜੇ ਸਾਡੇ ਦੋਸੀ ਨੇ ਅਜੇ ਟੈਨੀ ਮਿਸਰਾ ਤੇ ਅਸੀਸ ਮਿਸਰਾ ਉਹਨਾਂ ਨੂੰ ਵੀ ਬਣਦੀ ਸਜ਼ਾ ਦਿਵਾਉਣ ਦੇ ਵਿੱਚ ਕੋਰਟਾਂ ਜਿਹੜੀਆਂ ਹੈਗੀਆਂ ਨੇ ਡਿਲੇ ਹੋ ਰਿਹਾ ਹੈ ਇਸ ਲਈ ਉਹਤੇ ਜਲਦੀ ਤੋਂ ਜਲਦੀ ਜਿਹੜਾ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਔਰ ਅਗਲੀ ਗੱਲ ਜਿਹੜੀ ਹੈਗੀ ਹੈ ਮਾਰਸਾ ਸਾਹਿਬ ਨੇ ਕੀਤੀ ਹੈ ਪਾਣੀਆਂ ਦੇ ਨੂੰ ਲੈ ਕੇ ਜਿਹੜਾ ਸਰਹੰਦਕ ਕਨਾਲ ਸਿਸਟਮ ਹੈ ਉਹਦੇ ਆਲੇ ਦੁਆਲੇ ਜਿਹੜੀ ਹੈ ਕੰਕਰੀਟ ਦੀਆਂ ਕੰਧਾਂ ਉਸਾਰੀਆਂ ਜਾ ਰਹੀਆਂ ਨੇ ਉਹ ਉਹਦੇ ਗਹਾ ਸਿਸਟਮ ਦੇ ਨਾਲ ਪੰਜ ਉਹਦੀਆਂ ਬ੍ਰਾਂਚਾਂ ਨੇ ਸਾਰੇ ਪੰਜਾਬ ਦੇ ਵਿੱਚ ਉਹਦਾ ਜਾਲ ਫੈਲਿਆ ਹੋਇਆ ਹੈ ਲੱਖਾਂ ਟਿਓਵਲ ਜਿਹੜੇ ਹੈਗੇ ਨੇ ਉਹਦੇ ਕਿਨਾਰਿਆਂ ਤੇ ਲੱਗੇ ਹੋਏ ਨੇ ਜੇਕਰ ਉਹ ਇਸ ਤਰ੍ਹਾਂ ਪੱਕਾ ਹੋ ਜਾਣਗੇ 10% ਜਿਹੜਾ ਰੀਚਾਰਜਿੰਗ ਜ਼ਮੀਨ ਦੇ ਵਿੱਚ ਹੋਣਾ ਹੈ ਉਹ ਖਤਮ ਹੋ ਜਾਏਗਾ ਤੇ ਅਕਤੂਬਰ ਨੇ ਜਿਹੜੇ ਉਹ ਬੇਅਸਰ ਹੋ ਜਾਣਗੇ ਸੁੱਕ ਸੁੱਕ ਜਾਣਗੇ ਇਸ ਲਈ ਕਿਸਾਨਾਂ ਦਾ ਤਾਂ ਨੁਕਸਾਨ ਹੋਣਾ ਹੀ ਹੈ ਪੰਜਾਬ ਦੇ ਅਰਥਚਾਰੇ ਦਾ ਵੀ ਨੁਕਸਾਨ ਹੋਣਾ ਹੈ ਇਸ ਲਈ ਕਿਸਾਨ ਮੋਰਚੇ ਦੀ ਪੰਜਾਬ ਦੀ ਮੰਗ ਹੈ ਕਿ ਉਹ ਜਿਹੜਾ ਕਾਰਵਾਈ ਹੈ ਉਹਨੂੰ ਤੁਰੰਤ ਰੋਕਿਆ ਜਾਵੇ ਤੇ ਇਹੋ ਜੀ ਕਾਰਵਾਈ ਜੋ ਕਿਸਾਨੀ ਦਾ ਨੁਕਸਾਨ ਕਰਦੀ ਹੈ ਉਹ ਤੋਂ ਬਿਲਕੁਲ ਉਹਨੂੰ ਬੰਦ ਕੀਤਾ ਜਾਵੇ ਔਰ ਅਗਲੀ ਜਿਹੜੀ ਗੱਲ ਹੈ ਗਿਆ ਜੋ ਇਹ ਨਵਾਂ ਖੇਤੀ ਖਰੜਾ ਖੇਤੀ ਐ ਮਾਰਕੀਟਿੰਗ ਦਾ ਜਿਹੜਾ ਖਰੜਾ ਹੈ ਉਹ ਖਰੜਾ ਜਿਹੜਾ ਉਹਦੀ ਉਹਦੇ ਉਹਦਾ ਖਰੜਾ ਹੈ ਉਹਨੂੰ ਵੀ ਰੱਦ ਕੀਤਾ ਜਾਵੇ ਸਾਡੀ ਮੰਗ ਹੈ ਕਿ ਪੰਜਾਬ ਸਰਕਾਰ ਉਸ ਖਰੜੇ ਨੂੰ ਰੱਦ ਕਰੇ ਔਰ ਕਿਉਂਕਿ ਖੇਤੀ ਦਾ ਵਿਸ਼ਾ ਹੈ ਕੇਂਦਰ ਦਾ ਨਹੀਂ ਹੈਗਾ ਪੰਜਾਬ ਦਾ ਖੇਤੀ ਪੰਜਾਬ ਰਾਜਾਂ ਦਾ ਵਿਸ਼ਾ ਹੈ ਜਿਹੜਾ ਪੰਜਾਬ ਸਰਕਾਰ ਹੈ ਜਾਂ ਪੰਜਾਬ ਅਸੈਂਬਲੀ ਦੇ ਵਿੱਚ ਇਹ ਮਤਾ ਪਾਸ ਕਰੇ ਕਿ 23 ਫਸਲਾਂ ਤੇ ਜਿਹੜੀ ਹੈ ਪੰਜਾਬ ਸਰਕਾਰ ਸਵਾਮੀਨਾਥਨ ਕਮਿਸ਼ਨ ਦਾ ਜਿਹੜਾ ਫਾਰਮੂਲਾ ਹੈ C2 50% ਉਹਦੇ ਆਧਾਰ ਤੇ ਇਹ ਕਾਨੂੰਨ ਬਣਾਵੇ ਕਿ ਕੋਈ ਵੀ ਪ੍ਰਾਈਵੇਟ ਪਲੇਅਰ ਜਾਂ ਕੇਂਦਰ ਸਰਕਾਰ ਵੀ ਖਰੀਦੇ ਕਿਉਂਕਿ ਖਰੀਦਣਾ ਆਉਨੇ ਆ ਉਹ ਇਸ ਤੋਂ ਘੱਟ ਦੀ ਖਰੀਦੂਗੀ ਸੋ ਜੇਕਰ ਇਹ ਮੰਗਾ ਪੰਜਾਬ ਸਰਕਾਰ ਨਹੀਂ ਕਰੂਗੀ ਤਾਂ ਵੀ ਸਾਡਾ ਰੋਕ ਪੰਜਾਬ ਸਰਕਾਰ ਦੀ ਵੱਲ ਵੀ ਹੋਏਗਾ ਹੁਣ ਮੈਂ ਤੁਹਾਡੇ ਸਾਹਮਣੇ ਭਾਰਤ ਸਰਕਾਰ ਨਾਲ ਕੋਈ رابطہ ਬਣਿਆ ਕੋਈ ਗੱਲਬਾਤ ਬੜਾ ਬਸ ਇੱਕ ਸਾਡੇ ਸਾਥੀ ਥੋੜਾ ਜਿਹਾ ਹੈ ਹੈ ਭਾਰਤ ਸਰਕਾਰ ਦੇ ਨਾਲ ਕੋਈ رابطہ ਕੁਝ ਹੈਗਾ ਕੋਈ ਮੀਟਿੰਗਾਂ ਹੋ ਰਹੀਆਂ ਕਿਸੇ ਸਰਕਾਰ ਦੇ ਅਧਿਕਾਰੀਆਂ ਨਾਲ ਕੁਝ ਦੇਖੋ ਭਾਰਤ ਸਰਕਾਰ ਨੇ ਅਜੇ ਤੱਕ ਬਿਲਕੁਲ ਮੂੰਹ ਹੀ ਨਹੀਂ ਖੋਲਿਆ ਕਿਸੇ ਨਾਲ ਮੀਟਿੰਗ ਕਰਨ ਦੀ ਜੇ ਨਹੀਂ ਉਹ ਜਿਹੜੇ ਮੋਸਤੇ ਜਿੱਟੇ ਸਾਥੀ ਉਹ ਤਾਂ ਮੰਨ ਕਰ ਰਹੇ ਨੇ ਸਾਡੇ ਨਾਲ ਗੱਲ ਕਰੋ ਅੱਧੀ ਰਾਤ ਤੋਂ ਅਸੀਂ ਆਵਾਂਗੇ ਪਰ ਨਾਜ਼ੁਜੁਕ ਮੋਰਚੇ ਨਾਲ ਚਲੋ ਉਹਨਾਂ ਨੇ ਕਿਸੇ ਵੀ ਜਥੇ ਮੰਦਿਰ ਨਾਲ ਅਜੇ ਤੱਕ ਗੱਲ ਹੀ ਕੀਤੀ ਕਿਉਂਕਿ ਉਹਦਾ ਦਿੱਤਾ ਸੁਪਰੀਮ ਕੋਰਟ ਤੇ ਸਾਰੀ ਗੱਲ ਛੁੱਟੀ ਹੋਈ ਹੈ ਕਿ ਸੁਪਰੀਮ ਕੋਰਟ ਜੋ ਸਾਨੂੰ ਕਹੂਗਾ ਉਸਤਾ ਉਹ ਕਰਨਗੇ ਆ ਰਾਸ਼ਟਰਪਤੀ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੇ ਆ ਤੇ ਉਹਨਾਂ ਨੂੰ ਆਪਣੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਹੈ ਦੇਸ਼ ਦੇ ਪ੍ਰਿੰਪ ਕੋਰਟ ਨੂੰ ਇਹ ਦਿਸ਼ਾ ਦਿਸ਼ਾ ਦੇਣੇ ਚਾਹੀਦੇ ਨੇ ਆਪਣੇ ਕੇਂਦਰ ਸਰਕਾਰ ਨੂੰ ਕਿ ਤੁਸੀਂ ਉਹਨਾਂ ਨਾਲ ਗੱਲਬਾਤ ਕਰੋ ਤੇ ਉਹਨਾਂ ਨਾਲ ਮੀਟਿੰਗ ਕਰੋ ਜਿੰਮੇਵਾਰੀ ਕਿਸ ਤਰ੍ਹਾਂ ਨੂੰ ਆਉਗੇ ਬਾਰਡਰਾਂ ਤੱਕ ਹੀ ਸੀਮਤ ਰਹਿ ਕੇ ਕਿਸਾਨ ਬਾਰਡਰਾਂ ਤੋਂ ਅੱਗੇ ਜਾਣ ਨਹੀਂ ਦਿੱਤਾ ਚਾਹੇ ਹਰਿਆਣਾ ਬਾਰਡਰ ਹੋਵੇ ਚਾਹੇ ਦਿੱਲੀ ਅੱਗੇ ਤਾਂ ਜਾਣ ਨਹੀਂ ਥੋੜਾ ਜਿਹਾ ਗੱਲ 'ਚ ਫਰਕ ਰਹੇਗਾ ਅਸੀਂ ਰਾਸ਼ਟਰਪਤੀ ਤੋਂ ਸਮਾਂ ਮੰਗਿਆ ਸੀ ਸਾਡੇ ਮੋਰਚੇ ਨੇ ਵੀ ਰਾਸ਼ਟਰਪਤੀ ਇੱਕ ਸਭ ਤੋਂ ਵੱਡਾ ਅਹੁਦਾ ਹੈਗਾ ਉਹ ਸਾਨੂੰ ਸਵਾਲ ਦੇਵੇ ਹਜੇ ਤੱਕ ਰਾਸ਼ਟਰਪਤੀ ਨੇ ਸਾਨੂੰ ਸਮਾਂ ਨਹੀਂ ਦਿੱਤਾ ਸਾਨੂੰ ਇਹ ਲੱਗਦਾ ਹੈ ਵੀ ਸਰਕਾਰ ਸਾਡੇ ਨਾਲ ਗੱਲਬਾਤ ਤੋਂ ਟਾਲਾਬਟ ਰਹੀ ਹੈ ਜੀ ਰਾਸ਼ਟਰਪਤੀ ਦਾ ਜੇ ਕਹਿ ਦਈਏ ਇੱਕ ਦੇਖ ਦਾ ਮੁਖ ਆਗੂ ਹੈਗਾ ਕਿਉਂ ਨਹੀਂ ਸਾਨੂੰ ਸਮਾਂ ਦਿੱਤਾ ਇਸ ਗੱਲ ਤੇ ਸੀ ਰੋਸ ਵਿੱਚ ਪਟਾਉਣੇ ਹੈਗੇ ਅਗਲੀ ਗੱਲ ਸਵਾਲ ਕਰ ਲੋ ਜੀ ਸਰ ਸੁਖਦੇਵਾਲ ਸਾਹਿਬ ਦੀ ਜਾਨ ਨੂੰ ਕਹਿੰਦੇ ਖਤਰਾ ਲਗਾਤਾਰ ਡਾਕਟਰ ਵੀ ਗੱਲ ਨੂੰ ਲੈ ਕੇ ਕਹਿੰਦਾ ਕਹਿੰਦੇ ਚਿੰਤਾ ਪੁਕਾ ਰਹੇ ਨੇ ਕਿ ਜੀ ਪੜਾ ਜਾਂਦੀ ਕਿਤੇ ਦੇਖੋ ਬਿਲਕੁਲ ਇਹ ਠੀਕ ਹੈ ਕਿ 38 38 ਦਿਨ ਹੋ ਗਏ ਤੇ ਡੱਲੇਵਾਲ ਸਾਹਿਬ ਦੀ ਜਾਨ ਨੂੰ ਖਤਰਾ ਤਾਂ ਬਣਿਆ ਹੀ ਹੋਇਆ ਪਰ ਇਹਦੇ ਸਬੰਧ ਦੇ ਵਿੱਚ ਜਿੰਨਾ ਕੋ ਸਾਡੀਆਂ ਜਥੇਬੰਦੀਆਂ ਕਰ ਸਕਦੀਆਂ ਨੇ ਸਯੁਗਤ ਮੋਰਚੇ ਦੀਆਂ ਉਹ ਤੁਹਾਡੇ ਸਾਹਮਣੇ ਬੈਠੀਆਂ ਨੇ ਇਹਨਾਂ ਨੇ ਆਲ ਇੰਡੀਆ ਦੇ ਦਾਅਵੇ ਇਹਦੇ ਚ ਸਾਰਾ ਅਗਵਾਈ ਹੈ ਅਸੀਂ ਟੁਹਾਨਾ ਦੇ ਵਿੱਚ ਇੱਕ ਮਹਾਪੰਚਾਇਤ ਰੱਖ ਰਹੇ ਹਾਂ ਸਾਰਾ 25 ਕਿਲੋਮੀਟਰ ਖਨੋਰੀ ਤੋਂ ਔਰ ਦੂਸਰੀ ਪੰਜਾਬ ਦੀ ਵੱਡੀ ਮਹਾਪੰਚਾਇਤ ਅਸੀਂ ਮੋਗਾ ਦੇ ਵਿੱਚ ਰੱਖ ਰਹੇ ਹਾਂ ਇਹ ਉਹਨਾਂ ਦੀ ਸਿੰਪਤੀ ਦੇ ਵਿੱਚ ਔਰ ਸਰਕਾਰ ਨੂੰ ਇਹ ਕਹਿਣ ਵਾਸਤੇ ਕਿ ਕੇਂਦਰ ਸਰਕਾਰ ਜਿਹੜਾ ਹੈ ਉਹ ਪੰਜਾਬ ਸਰਕਾਰ ਤੇ ਨਾਲ ਸਿੱਟੇ ਨਾਲ ਸੁਪਰੀਮ ਕੋਰਟ ਉਹਦੀ ਕੇਂਦਰ ਦੀ وکਾਲਤ ਕਰੇ ਉਹ ਸਿੱਧਾ ਡਾਇਰੈਕਟ ਕਰੇ ਕੇਂਦਰ ਸਰਕਾਰ ਨੂੰ ਕਿ ਢੱਲੇਵਾਲ ਸਾਹਿਬ ਨਾਲ ਗੱਲ ਵੀ ਕਰੋ ਤੇ ਉਹਨਾਂ ਨਾਲ ਅਨਸਨ ਹੈ ਗੱਲਬਾਤ ਕਰਕੇ ਉਹਨਾਂ ਦੀਆਂ ਮੰਗਾਂ ਨੂੰ ਹੱਲ ਕਰਕੇ ਉਹ ਤੁਰੰਤ ਦੂਰ ਕੀਤਾ ਜਾਵੇ ਇਸ ਤੇ ਅਸੀਂ ਲਗਾਤਾਰ ਪਹਿਰਾ ਦੇ ਸ ਜਿਸ ਤਰ੍ਹਾਂ ਮੋਰਚਾ ਵਨ ਚੱਲਿਆ ਸੀ ਕਿਸਾਨਾਂ ਦਾ ਉਸ ਤਰ੍ਹਾਂ ਦੀ ਕੋਈ ਪਲੈਨਿੰਗ ਕੀਤੀ ਜਾ ਰਹੀ ਹੈ ਕਿਉਂਕਿ ਸਿੱਧਾ ਭਾਰਤ ਸਰਕਾਰ ਨਾਲ ਤੁਹਾਡੀ ਜਿਹੜੀ ਫਾਈਟ ਹੈਗੀ ਹੈ ਉਸ ਤਰ੍ਹਾਂ ਕੋਈ ਗੱਲਬਾਤ ਚੱਲ ਰਹੀ ਹੈ ਦੇਖੋ ਜਿੱਡੀ ਵੱਡੀ ਫਾਈਟ ਹੈ ਭਾਰਤ ਸਰਕਾਰ ਦੇ ਨਾਲ ਓਡੀ ਬੱਡੀ ਏਕਤਾ ਦੀ ਲੋੜ ਹੈ ਇਸ ਗੱਲ ਤੋਂ ਅਸੀਂ ਲਗਾਤਾਰ ਜੋੜ ਰਹੇ ਹਾਂ ਇੱਕਤਾ ਹੈਗੀ ਸਾਰਿਆਂ ਨੂੰ ਇੱਕਤਾ ਅਸੀਂ ਦੇਖੋ ਅੱਜ ਇੱਕਤਾ ਦੇ ਐਸ ਅਸੀਂ ਉਹਨਾਂ ਦੀਆਂ ਚਿੱਠੀਆਂ ਵੀ ਕੱਟੀਆਂ ਨੇ ਸਾਥੀਆਂ ਨੇ ਇੱਕ 라운ਡ ਸਾਡਾ ਗੱਲਬਾਤ ਚੱਲਿਆ ਪਹਿਲਾਂ ਦੋ 라운ਡ ਚੱਲੇ ਨੇ ਚਿੱਠੀਆਂ ਹੁੰਦੀਆਂ ਰਹੀਆਂ ਨੇਦਰ ਪਰ ਇਹ ਕਿਸੇ ਕਿਨਾਰੇ ਲੈ ਕੇ ਨਹੀਂ ਲੱਗ ਸਕੀ ਕਿਉਂਕਿ ਹਾਲਤਾਂ ਹੋਰ ਤਰ੍ਹਾਂ ਦੀਆਂ ਬੜੀਆਂ ਅਮੀਆਂ ਨੇ ਉਹ ਤਾਂ ਨਹੀਂ ਉਹ ਬਹੁਤ ਸਾਰਾ ਜੇ ਮੀਡੀਆ ਦੇ ਵਿੱਚ ਜੋ ਇੰਟਰਵਿਊ ਵਗੈਰਾ ਹੋਈਆਂ ਨੇ ਉਹਨਾਂ ਦੇ ਵਿੱਚ ਇਹ ਬਣਾਇਆ ਵਾ ਵੀ ਜਥੇਬੰਦੀਆਂ ਜਥੇਬੰਦੀਆਂ ਦੇ ਕਿਸਾਨਾਂ ਜਥੇਬੰਦੀ ਇੱਕ ਦੂਜੇ ਦੇ ਵਰਸਸ ਬਣਾਈ ਹੋਈਆਂ ਨੇ ਕੇਂਦਰ ਸਰਕਾਰ ਚ ਨਹੀਂ ਮੁੱਖ ਨਿਸ਼ਾਨਾ ਹੋਣਾ ਚਾਹੀਦਾ ਰਾਜ ਸਰਕਾਰ ਵੀ ਨਿਸ਼ਾਨੇ ਤੇ ਹੋਣੀ ਚਾਹੀਦੀ ਹੈ ਤੇ ਸਾਨੂੰ ਇਹ ਸੰਭਾਵਨਾ ਕਦੇ ਨਹੀਂ ਛੱਡਣੀ ਚਾਹੀਦੀ ਜ ਇਹ ਤਾਂ ਸ joint ਮੋਰਚੇ ਦੀ ਸਮਝ ਹੈ ਆਹ ਅਲ ਇੰਡੀਆ ਸ joint ਮੋਰਚੇ ਦੀ ਸਮਝ ਹੈ ਇਹ ਸਮਝ ਹੈ ਕਿ ਅਸੀਂ ਏਕਤਾ ਕਰਨੀ ਹੈ ਹਰ ਹਾਲਤ ਚ ਇਹ ਸੰਭਵ ਬਣਾਉਣ ਦੀ ਖਾਤਰ ਜਿਹੜਾ ਵੀ ਪ੍ਰਯਤਨ ਯਤਨ ਕਰਨਾ ਹੈ ਉਹ ਅਸੀਂ ਕਰਾਂਗੇ ਅਸੀਂ ਅੱਗੇ ਵੀ ਕਰਾਂਗੇ ਪਹਿਲਾਂ ਵੀ ਕਰਦੇ ਸਾਡਾ ਜਿਹੜੀ 6 ਮੈਂਬਰ ਕਮੇਟੀ ਹੈ ਸਯੁਜਕ ਕਨਸਾਨ ਮੋਰਚਾ ਆਲ ਇੰਡੀਆ ਦੀ ਉਹ ਲਗਾਤਾਰ ਇਸ ਪ੍ਰਿਆਸ ਦੇ ਵਿੱਚ ਹੈ ਕਿ ਇਸ ਏਕਤਾ ਮੋਰਚੇ ਦੇ ਵਿੱਚ ਬ੍ਰਾਊਡਰ ਏਕਤਾ ਹੋਣੀ ਚਾਹੀਦੀ ਹੈ ਸਾਡੇ ਮੋਰਚੇ ਦੀ ਵੀ ਪੂਰੀ ਪੱਕੀ ਰਹਿ ਐ ਜਿੱਨਾਂ ਚ ਸਾਰਾ ਮੋਰਚਾ ਬ੍ਰਾਊਡਰ ਇੱਕ ਏਕਤਾ ਪਹਿਲਾਂ ਮੰਗੂ ਨਹੀਂ ਕਰਦਾ ਤਾਂ ਕੇਂਦਰ ਸਰਕਾਰ ਤੋਂ ਮਸਲਿਆਂ ਨੂੰ ਹੱਲ ਕਰਵਾਉਣਿਆ ਦਿੱਕਤ ਆ ਸਰ ਮਹਾਪੰਚਾਇਤ ਕਮੀਆਂ ਕਮੀਆਂ ਕਿੱਥੇ ਨੇ ਕਿੱਦਾਂ ਨੇ ਕਿੱਥੇ ਐਰੋਗੈਂਸੀ ਹੈਗੀ ਆ ਕਿਸਾਨ ਜਿੱਥੇ ਬੰਦੀਆਂ ਜੀ ਦੂਸਰੀਆਂ ਜੀ ਆ ਤੁਹਾਡੇ ਵੀ ਜਿਹੜਾ ਇੱਕ ਨਹੀਂ ਹੋ ਰੇ ਕਾਰਨ ਕੀ ਨੇ ਕੀ ਕਾਰਨ ਬੰਦੂ ਦੇਖੋ ਇਹ ਜੇ ਤੱਕ ਕਿਸੇ ਨੂੰ ਇਸ਼ਵਾਂ ਦੇ ਉੱਤੇ ਸਮਝ ਦੀ ਗੱਲ ਹੈ ਕਿਸੇ ਕੋਈ ਮੁੱਦੇ ਨੂੰ ਕਿਸੇ ਤਰ੍ਹਾਂ ਅੰਗਦਾ ਕੋਈ ਮੁੱਦੇ ਨੂੰ ਛੋਟਾ ਅੰਗਦਾ ਕੋਈ ਕੋਈ ਇਹ ਇਹ ਸਰਕਾਰ ਦੀ ਤਾਕਤ ਨੂੰ ਅਪਡੇਟ ਕਰਦੇ ਦੇ ਮਤਲਬ ਦਾ ਕੋਈ ਸਰਕਾਰ ਦੀ ਤਾਕਤ ਨੂੰ ਵੱਡੀ ਅੰਗ ਦਾ ਇਸ ਕਰਕੇ ਅਸੈਸਮੈਂਟਾਂ ਦਾ ਫਰਕ ਹੈ ਹਰ ਇੱਕ ਬੰਦੇ ਦਾ ਇਸ਼ੂ ਕਿੱਡਾ ਹੈ ਤੇ ਉਹ ਕਿੰਨਾ ਸਮਾਂ ਲਾਊਗਾ ਅਸੀਂ ਭਾਰਤ ਪੰਜਾਬ ਦੇ ਵਿੱਚ ਤੇ ਹਰਿਆਣਾ ਦੇ ਵਿੱਚ ਐਮਐਸਪੀ ਮਿਲਦੀ ਹੈ ਅਸੀਂ ਐਮਐਸਪੀ ਬਚਾਉਣ ਦੀ ਲੜਾਈ ਲੜ ਰਹੇ ਹਾਂ ਪਰ ਦੂਜੀਆਂ ਸਟੇਟਾਂ ਦੇ ਵਿੱਚ ਤਾਂ ਐਮਐਸਪੀ ਲੈਣ ਦੀ ਲੜਾਈ ਹੈ ਉਹ ਲੜਾਈ ਹੈ ਜਿਹੜੀ ਐਮਐਸਪੀ ਲੈਣ ਦੀ ਲੜਾਈ ਹੈ ਉਹ ਬਹੁਤ ਵੱਡੀ ਲੜਾਈ ਹੈ ਗਰੰਟੀ ਕਾਨੂੰਨ ਦੀ ਲੜਾਈ ਉਦੋਂ ਉਦੋਂ ਵੀ ਅੱਗੇ ਵੱਡੀ ਲੜਾਈ ਹੈ ਇਹ ਤਾਂ ਭਾਰਤ ਦੀ ਸਾਰੇ ਦੀ ਹੋ ਜੂਗੀ ਯਾਨੀ ਅਜੇ ਤਾਂ ਬਹੁਤ ਸਾਰੀਆਂ ਸਟੇਟਾਂ ਨੇ ਜਿਹੜੀਆਂ ਐਮਐਸਪੀ ਲਾਗੂ ਕਰਾਉਣ ਦੀ ਖਾਤਰ ਮੈਦਾਨ 'ਚ ਨਹੀਂ ਆਈਆਂ ਉਹਨਾਂ ਸਾਰਿਆਂ ਨੂੰ ਨਾਲ ਲੈ ਕੇ ਭਾਰਤ ਪੱਧਰ ਦਾ ਇਹ ਅੰਦolan ਬਣੇ ਤਾਂ ਸਾਰਿਆਂ ਜਿੱਥੇ ਬੰਦੇ ਇਕੱਠੇ ਹੋਣ ਤਾਂ ਕਿ ਲੋਕਾਂ ਦਾ ਸਮਰਥਨ ਮਿਲੇ ਫਿਰ ਇਹ ਸਰਕਾਰ ਨੂੰ ਝੁਕਾਇਆ ਜਾਵੇ ਹਰਿਆਣਾ ਨੇ ਲਾਗੂ ਕਰਤੀਆਂ ਨਹੀਂ ਐਮਐਸਪੀ ਸਾਰੀਆਂ ਫਸਲਾਂ 'ਤੇ ਕੀ ਕਹਿਣਾ ਹੈ ਕਹਿਣ ਨਾਲ ਤੁਹਾਨੂੰ ਲਾਗੂ ਹੋ ਜਾਂਦੀਆਂ ਨਾ ਯਾਰ ਕਿਸੇ ਨੇ ਕਹਿ ਇਹਨਾਂ ਦਾ ਕੇਂਦਰ ਵਿੱਚ ਉਹ ਤਾਂ ਐਵੇਂ ਕਿਹਦਾ ਗੱਲ ਕੀਤਾ ਐਵੇਂ ਲੋਕਾਂ ਦੇ ਵਿੱਚ ਪਰਮ ਪੈਦਾ ਕਰਨ ਵਾਸਤੇ ਸਰਕਾਰ ਨੇ ਕਹਿੰਦਾ ਮੂੰਗੀ ਤੇ ਐਮਐਸਪੀ ਦੇਵਾਂਗਾ ਦੇਤੀ ਮੱਕੀ ਤੇ ਐਮਐਸਪੀ ਕਹਾਂ ਸੀ ਦੇਤ ਮਿਲ ਗਈ ਨਹੀਂ ਕਹਿਣ ਨਾਲ ਨਹੀਂ ਹੁੰਦਾ ਕਹਿਣ ਦਾ ਤਾਂ ਇਹ ਐਮਐਸਪੀ ਆ ਜਿਹੜਾ ਐਮਐਸਪੀ ਤੇ ਇਧਰ ਸਰਕਾਰ ਲਾਂਦੀ ਹੈ ਉਹ ਸਾਰੇ ਭਾਰਤ ਵਾਸਤੇ ਲਾਉਂਦੀ ਹੈ ਭਾਰਤ ਚ ਹੁੰਦਾ ਐਮਐਸਬੀ ਲਾਗੂ ਤਾਂ ਹੁੰਦੀ ਨਹੀਂ ਆ ਦੋ ਸਟੇਟਾਂ ਨੇ ਜਿਹੜੀਆਂ ਲੜਕੇ ਲੈ ਰੀਆਂ ਨੇ ਭਾਰਤ ਪੰਜਾਬ ਤੇ ਹਰਿਆਣਾ ਇਹ ਇਹ ਤਾਂ ਦੋ ਸਟੇਟਾਂ ਬਚਾਉਣ ਦੀ ਖਾਤਰ ਲੜ ਰਹੀਆਂ ਨੇ ਜਿਹੇ ਬੱਚੇ ਗਾਂਹ ਗਰੰਟੀ ਕਮਿਊਨ ਬਣੇ ਅੱਜ ਭਾਰਤੀਆਂ ਕਿੰਨੀਆਂ ਸਟੇਟਾਂ ਮੈਂ ਦਹਰਾਉਣਾ ਤੁਹਾਨੂੰ ਗੱਲ ਜਿਨ੍ਹਾਂ ਨੂੰ ਪਤਾ ਹੀ ਨਹੀਂ ਵੀ ਐਮਐਸਬੀ ਕੀ ਹੁੰਦੀ ਹੈ ਸਰ ਇੱਕ ਸਰ ਇੱਕ ਤਾਲੇ ਹਰ ਪਾਰ ਪਾਰ ਇਹ ਆਖੂ ਕਹਿ ਰਹੇ ਨੇ ਉਹ ਕਹਿੰਦੇ ਵੀ ਤੁਸੀਂ ਪੰਜਾਬ ਦੀ ਗੱਲ ਕਰੋ ਕਹਿੰਦੇ ਪੰਜਾਬ 'ਚ ਸਾਡੇ ਮੰਤਰੀ ਆਏ ਸੀ ਤਿੰਨ ਵੀ ਆਪਾਂ ਪੰਜ ਫਸਲਾਂ ਦੇ ਕਹਿ ਆ ਸੀ ਐਮਐਸਪੀ ਦੇ ਦਾਂਗੇ ਇਹ ਕਹਿੰਦੇ ਪਰ ਗੱਲਬਾਤ ਕਰ ਤੋਂ ਤੇ ਆਪ ਵੀ ਨੇ ਕਿਸਾਨ ਤੁਹਾਡਾ ਕੀ ਕਹਿਣਾ ਸਰ ਕਹਿੰਦੇ ਜੇ ਗੱਲਬਾਤ ਕਰਨਗੇ ਤਾਂ ਹੀ ਰਾਹ ਨਿਕਲੂਗਾ ਕੋਈ ਨਾ ਹੱਥੋਂ ਜਿਹੜੀ ਉਹ ਗੱਲ ਕਹਿੰਦੇ ਨੇ ਪੰਜ ਫਸਲਾਂ ਤੇ ਦੇ ਦੇ ਦਾਂਗੇ ਉਹ ਤਾਂ ਇੱਕ ਕੰਟਰੈਕਟ ਕਰਨ ਵਾਸਤੇ ਕਹਿੰਦੇ ਤੇ ਕੁਝ ਏਜੰਸੀਆਂ ਨਾਲ ਜਿਵੇਂ ਨਿਵਾਰਡ ਹੈ ਮਾਰਕਫੈਟ ਜਾਂ ਇਸ ਤਰ੍ਹਾਂ ਦੀਆਂ ਕੇਂਦਰੀ ਏਜੰਸੀਆਂ ਨੇ ਉਹਨਾਂ ਨਾਲ ਕੰਟਰੈਕਟ ਕਰਨ ਵਾਸਤੇ ਉਹ ਉਹ ਕੰਟਰੈਕਟ ਸਾਲ ਬਾਅਦ 2 ਸਾਲ ਬਾਅਦ ਜਾਂ ਸਰਕਾਰ ਜਦੋਂ ਜਾਊਗੀ ਉਸੇ ਬਾਅਦ ਟੁੱਟ ਜਾਊ ਐਮਐਸਪੀ ਦਾ ਉਹਦੇ ਚ ਕੋਈ ਪ੍ਰੋਵੀਜ਼ਨ ਨਹੀਂ ਦੇਣ ਦਾ ਇਸ ਲੋਕਾਂ ਨੂੰ ਭਰਮ ਫੁਲਾ ਰਹੇ ਨੇ ਐਮਐਸਪੀ ਤਾਂ ਦੇਣੀ ਹੈ ਤਾਂ ਜੋ ਅਸੀਂ ਐਮਐਸਪੀ ਸਰਕਾਰ ਅੱਜ ਇਹ ਵੀ ਕਹਦੇ ਵੀ ਅਸੀਂ ਐਮਐਸਪੀ ਦੰਨੇ ਆ ਐਮਐਸਪੀ ਕੋਈ ਉਹਨਾਂ ਦੇ ਕਹੇ ਤੋਂ ਨਹੀਂ ਹੁੰਦੀ ਜੇ ਫਰਜ਼ ਕਰੋ ਉਹ ਕਹਿ ਦਿੰਦੇ ਇਹਦੇ ਖਰਚਾ ਆਉਂਦਾ ਹੈ 900 1800 ਤੋਂ ਨੂੰ ਦੇਣੇ ਆ ਅਸੀਂ ਤਾਂ 2200 ਦੇ ਰਹੇ 2.5 ਗੁਣਾ ਦੇ ਰਹੇ ਦੋ ਦੀ ਬਜਾਏ ਡੇਢ ਦੀ ਬਜਾਏ ਇਸ ਕਰਕੇ ਅਸੀਂ ਚਾਹੁੰਦੇ ਆ ਕਿ ਜਿਹੜਾ ਸਮਾਮੀਨਾਥਨ ਕਮਿਸ਼ਨ ਦਾ ਫਾਰਮ ਉਦਾ C2+ 50% ਉਹਦੇ ਆਧਾਰ ਤੇ ਹੀ ਜੇ ਕੋਈ ਐਮਐਸਪੀ ਮਿਲੂਗੀ ਅਸੀਂ ਉਹ ਨੂੰ ਪ੍ਰਵਾਨ ਕਰਾਂਗੇ ਔਰ ਦੇਸ਼ ਦੇ ਵਿੱਚ ਤਾਂ ਕਿਤੇ ਲਾਗੂ ਨਹੀਂ ਪੰਜਾਬ ਦੀ ਦਾ ਜਿਵੇਂ ਗੁਰਾਹਾਂ ਸਾਬ ਨੇ ਦੱਸਿਆ ਸਾਡੀ ਤਾਂ ਸਾਡੀ ਤਾਂ ਮੰਗ ਹੈ ਵੀ ਇਸ ਜਿਹੜੀ ਐਮਐਸਪੀ ਹੈ ਸਾਡੇ ਪਾਣੀ ਘਟਦਾ ਜਾ ਰਿਹਾ ਹੈ ਇੱਥੇ ਦੂਸ਼ਤ ਹੁੰਦਾ ਜਾ ਰਿਹਾ ਹੈ ਜ਼ਹਿਰੀਲਾ ਹੁੰਦਾ ਜਾ ਰਿਹਾ ਹੈ ਔਰ ਪਾਵਰ ਬਿਜਲੀ ਦੀ ਵਰਤੋਂ ਵੱਧ ਹੋ ਰਹੀ ਹੈ ਇਸ ਲਈ ਇਹਦੀ ਡਾਈਵਰਸਿਫਿਕੇਸ਼ਨ ਕਰਕੇ 23 ਫਸਲਾਂ ਤੇ ਉਸੇ ਨੂੰ ਵੰਡ ਦਿੱਤਾ ਜਾਵੇ ਸਾਰੀਆਂ ਫਸਲਾਂ ਤੇ ਮਿਲੇ ਕਿਸਾਨ ਨੂੰ ਜਿਹੜੇ ਇਲਾਕੇ 'ਚ ਜਿਹੜੀ ਫਸਲ ਦੀ ਜ਼ਰੂਰਤ ਹੈ ਜਾ ਉੱਥੇ ਹੋ ਸਕਦੀ ਹੈ ਸੰਭਵ ਹੈ ਵੱਧ ਹੋਊਗੀ ਉਹ ਅਗਲਾ ਉਗਾ ਸਕਦਾ ਹੈ ਤਾਂ ਉਹ ਮਿਲੇ ਠੀਕ ਹੈ ਸਰ ਇੱਕ ਲਾਸ ਵਾਲੇ ਜੀ ਦਜੀਤ ਪ੍ਰਸਾਦ ਲੈ ਕੇ ਬੜੀ ਕੰਟਰੋਵਰਸੀ ਪ੍ਰਧਾਨ ਮੰਤਰੀ ਮਿਲ ਕੇ ਆਇਆ ਵਾ ਉਸ ਨੂੰ ਲੈ ਕੇ ਬੜੀ ਗੰਰੋ ਕਿਸਾਨਾਂ ਦੇ ਆਸਤੇ ਕੇ ਨਿਕਾਲ ਨਹੀਂ ਕਿਤੇ ਉਹਦੇ ਬਾਰੇ ਕੀ ਕਹਿਣਾ ਚਾਹੁੰਗੇ ਉਹ ਤਾਂ ਅਸੀਂ ਕਹਿੰਦੇ ਵੀ ਜਿਹੜਾ ਗਾਇਕ ਨੇ ਉਹਦੇ ਕੋਲ ਤਾਂ ਪ੍ਰਧਾਨ ਮੰਤਰੀ ਕੋਲ ਸਮਾਂ ਹੈਗਾ ਇੱਕ ਬੰਦੇ ਵਾਸਤੇ ਜਿਹੜੇ ਇੰਨੇ ਕਿਸਾਨ ਲੜ ਰਹੇ ਨੇ ਚਾਹੇ ਸਾਡੇ ਸਾਥੀ ਮੋਰਚੇ ਲੜ ਰਹੇ ਨੇ ਚਾਹੇ ਅਸੀਂ ਲੜ ਰਹੇ ਹਾਂ ਮਜ਼ਦੂਰ ਲੜ ਰਹੇ ਨੇ ਮੁਲਾਜ਼ਮਾਂ ਲੜ ਰਹੇ ਨੇ ਉਹਨਾਂ ਵਾਸਤੇ ਪ੍ਰਧਾਨ ਮੰਤਰੀ ਕੋਲੇ ਕੋਈ ਸਮਾਂ ਨਹੀਂ ਡੱਲੇਵਾਲ ਨੂੰ ਮਿਲਦਾ ਕੋਈ ਸਮਾਂ ਨਹੀਂ ਡੱਲੇਵਾਲ ਤਾਂ ਹੀ ਕਹਿੰਦਾ ਮੇਰੀ ਤੁਸੀਂ ਗੱਲਬਾਤ ਚਲਾਓ ਮੈਂ ਮੈਂ ਤਾਂ ਮੈਡੀਕਲ ਦਵਾਈ ਲੈ ਲੂੰਗਾ ਹਜੇ ਤੱਕ ਗੱਲਬਾਤ ਨਹੀਂ ਚਲਾਈ ਐਦੂ ਮਾੜਾ ਕੋਈ ਪ੍ਰਧਾਨ ਮੰਤਰੀ ਹੋਊਗਾ ਇੱਕ ਬੰਦੇ ਨੂੰ 40 ਦਿਨ ਹੋ ਗਏ ਮਰਨ ਵਾਸਤੇ ਬੈਠਾ ਹੈਗਾ ਉਹ ਕਹਿੰਦਾ ਮੇਰੇ ਨਾਲ ਤੁਸੀਂ ਗੱਲ ਚਲਾਓ ਮੈਂ ਮੈਡੀਕਲ ਲੈ ਲਊਗਾ ਮੇਰਾ ਦੂਜਾ ਸੰਘਰਸ਼ ਚੱਲਦਾ ਰਹੂਗਾ ਉਹ ਗਾਇਕ ਨਾਲ ਤਾਂ ਮੀਟਿੰਗ ਕਰ ਲਈ ਮੈਂ ਪੰਜਾਬੀਆਂ ਨੂੰ ਖੁਸ਼ ਕਰ ਦੂੰ ਕੋਈ ਐ ਪੰਜਾਬੀ ਖੁਸ਼ ਨਹੀਂ ਹੁੰਦੇ ਹੁੰਦੇ ਉਹਨਾਂ ਦਾ ਮਤਲਬ ਜੇ ਕਰਨੀ ਤਾਂ ਸਾਡੇ ਨਾਲ ਜਿਹੜੇ ਸਾਡੇ ਸਾਥੀ ਲੜ ਰਹੇ ਨੇ ਉਹਨਾਂ ਨਾਲ ਗੱਲ ਕਰਨ ਠੀਕ ਥੈਂਕ ਯੂ